ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਲਜੀਤ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਦੇ ਨਾਲ। ਸ਼ਾਹਬਾਜ਼ਪੁਰ ਜਦੋਂ ਦੋਸਤੋ ਆਪਾਂ ਵਿਜ਼ਿਟ ਕਰਦੇ ਹਾਂ ਤੇ ਬਿਲਕੁਲ ਦਿਆਲਪੁਰੇ ਨੂੰ ਅੱਗੇ ਆਉਣੇ ਆ ਕਿਲੋ 2 ਕਿਲੋਮੀਟਰ ਤੇ ਇੱਟਾਂ ਵਾਲਾ ਭੱਠਾ ਦੋਸਤੋ, PH ਇੱਟਾਂ ਵਾਲਾ ਭੱਠਾ, ਉੱਥੋਂ ਇੱਕ ਸੜਕ ਜਿਹੜੀ ਦੋਸਤੋ ਸਿੱਧੀ ਵੀਰ ਬਲਜੀਤ ਸਿੰਘ ਉਹਨਾਂ ਦੀਆਂ ਬਾਹਰ ਬਾਈਕਾਂ ਹਵੇਲੀਆਂ ਤੇ ਆ ਜਾਂਦੀ ਆ। ਅੱਜ ਤਰੀਕ ਦੋਸਤੋ 13 ਅਪ੍ਰੈਲ, ਵਿਸਾਖੀ ਵਾਲਾ ਦਿਨ। ਸੋ ਪਸ਼ੂ ਵੀ ਜਿਹੜੇ ਤੁਹਾਨੂੰ ਤਿੰਨ ਦਿਖਾਉਣੇ ਆ, ਠੀਕ ਆ ਜੀ। ਸੋ ਵਿਸਾਖੀ ਦੇ ਮੌਕੇ ਤੇ ਬਿਲਕੁਲ ਜਿਹੜੇ ਪਸ਼ੂਆਂ ਦੇ ਵਿੱਚ ਦੋਸਤੋ ਕਿੰਨੀਆਂ ਕਿੰਨੀਆਂ ਛੋਟਾਂ ਅੱਜ ਵੀਰ ਨੇ ਕਰ ਦੇਣੀਆਂ, ਉਹ ਪੂਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਵਰ ਕਰ ਦਿਆਂਗੇ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ ਤੁਹਾਨੂੰ, ਰੇਟ ਭਾਅ ਪੜਤਾ ਜਿਹੜਾ ਵੀ ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ ਨਿਰਖ ਪਰਖ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। ਪਸ਼ੂ ਤਿੰਨੇ ਗੱਭਣ ਦਿਖਾਉਣੇ ਆ ਤੁਹਾਨੂੰ, ਤਿੰਨੇ ਗੱਭਣ ਪਸ਼ੂ ਆ, ਤਿਆਰੀ ਵਾਲੇ ਆ। ਸਮਾਂ ਪੁੱਛ ਲੈਂਦੇ ਆ ਕਿੰਨਾ ਕਿੰਨਾ ਸਮਾਂ ਬਾਕੀ ਆ ਸੂਣ ਦਾ। ਆਓ ਲੈਂਦੇ ਆ ਵਧੇਰੇ ਡਿਟੇਲ, ਕਰਦੇ ਆ ਗੱਲਬਾਤ ਸਾਂਝੀ। ਸਭ ਤੋਂ ਪਹਿਲਾਂ ਵੀਰ ਬਲਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਹੋਰ ਵੀਰ ਸੇਮੇ ਸ਼ਾਹਬਾਜ਼ਪੁਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹਾਂਜੀ ਵਧੀਆ, ਮੁਬਾਰਕਾਂ ਹੋਣ ਵਿਸਾਖੀ ਦੀਆਂ।
ਮੁਬਾਰਕਾਂ ਤੁਹਾਨੂੰ ਵੀ ਲੱਖ ਲੱਖ ਵੀਰ ਜੀ, ਢੇਰ ਸਾਰੀਆਂ ਮੁਬਾਰਕਾਂ।
ਹਾਂਜੀ, ਵੀਡੀਓ ਵੇਖਣ ਵਾਲਿਆਂ ਨੂੰ ਵੀ ਵੀਰੇ।
ਹਾਂ ਲਓ ਦੋਸਤੋ, ਵੀਰ ਹੁਣਾਂ ਨੇ ਮੁਬਾਰਕਾਂ ਵੀ ਦੇ ਦਿੱਤੀਆਂ, ਠੀਕ ਹੈ ਜੀ। ਢੇਰ ਸਾਰੀਆਂ ਮੁਬਾਰਕਾਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਸਿੱਖ ਸੰਗਤਾਂ ਨੂੰ, ਭਾਈਚਾਰੇ ਨੂੰ, ਸਮੂਹ ਨੂੰ, ਸਾਰਿਆਂ ਨੂੰ ਢੇਰ ਸਾਰੀਆਂ ਮੁਬਾਰਕਾਂ ਹੋਣ ਵਿਸਾਖੀ ਦੀਆਂ ਤੇ ਖਾਲਸਾ ਪੰਥ ਸਾਜਨਾ ਦਿਵਸ ਦੀਆਂ, ਠੀਕ ਹੈ ਜੀ। ਅੱਛਾ ਵੀਰ ਬਲਜੀਤ, ਅੱਜ ਆਪਣੇ ਕੋਲ ਤਿੰਨ ਵਹਿੜਾਂ ਨੇ।
ਹਾਂਜੀ।
ਤਿੰਨੇ ਵਹਿੜਾਂ ਦੀ ਗੱਲ ਕਰਕੇ ਤਿੰਨੇ ਗੱਭਣ ਅੱਜ?
ਹਾਂਜੀ, ਤਿੰਨੇ ਗੱਭਣਾਂ ਵੀਰ ਜੀ।
ਠੀਕ ਹੈ ਜੀ, ਤਿਆਰੀ ਵਾਲੀਆਂ ਹੀ ਆ ਤਕਰੀਬਨ, ਥੋੜੇ ਥੋੜੇ ਦਿਨ।
ਹਾਂਜੀ, ਦੋ ਵੈੜਾਂ ਤੇ 10-10 ਦਿਨ ਲੈਂਦੀਆਂ ਤੇ ਇੱਕ ਵੈੜ ਲਊਗੀ 4-5 ਦਿਨ ਆ ਡੱਬੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਜਿਹੜੀਆਂ ਦੋਵੇਂ ਆ ਇਹ ਲਾਲ ਵਹਿੜਾਂ ਨੇ ਦੋਵੇਂ, ਇੱਕ ਜਰਸੀ ਹੈ ਤੇ ਇੱਕ ਸਾਹੀਵਾਲ ਕ੍ਰਾਸ।
ਹਾਂਜੀ। ਹਾਂਜੀ।
ਇਹ ਕੋਈ ਦੋ ਦੋ ਚੌਂ ਚੌਂ ਦਿਨਾਂ ਦੀ ਵਿੱਥੀ ਤੇ ਸੂੰਦੀਆਂ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਤਿੰਨ ਨਗ ਨੇ, ਠੀਕ ਹੈ ਜੀ। ਬਾਕੀ ਥਣ ਦੇ ਵੀ ਕਾਫੀ ਸਾਫ ਸੁਥਰੇ ਵਿਖਾਈ ਦੇ ਰਹੇ ਨੇ। ਬਾਕੀ ਪੂਰੀ ਡਿਟੇਲ ਆਪਾਂ ਲੈ ਲਾਂਗੇ ਕੱਲੇ ਕੱਲੇ ਪਸ਼ੂ ਦੀ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਜੁੜੇ ਰਹੋ, ਤਾਂ ਜੋ ਕੱਲੇ ਕੱਲੇ ਨਗ ਦੀ ਜਿਹੜੀ ਡਿਟੇਲ ਆ ਉਹ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਸਮਝ ਵਿੱਚ ਆ ਸਕੇ, ਠੀਕ ਹੈ ਜੀ। ਤੇ ਬਲਜੀਤ, ਪਹਿਲੇ ਬੰਨੇ ਸ਼ੁਰੂਆਤ ਕਿੱਥੋਂ ਕਰਦੇ ਵੀਰ?
ਹਾਂਜੀ, ਆ ਡੱਬੀ ਵੈੜ ਤੋਂ ਕਰ ਲਈਏ ਵੀਰ ਜੀ।
ਆ ਲਿਓ ਜੀ। ਲਓ ਦੋਸਤੋ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਡੱਬੀ ਵੈੜ ਤੋਂ ਕਰ ਲੈਂਦੇ ਆ। ਆਹ ਦੇਖੋ, ਠੀਕ ਆ। ਤੇ ਬਲਜੀਤ, ਇਹ ਕ੍ਰੋਸ ਅੰਗ ਹੀ ਆ ਗਿਆ ਹਨਾ?
ਹਾਂਜੀ ਹਾਂਜੀ।
ਲਓ ਵੀਰੇ, ਕ੍ਰੋਸ ਅੰਗ ਆ, ਠੀਕ ਆ ਜੀ। HF ਤੇ ਕੋਈ ਸਾਹੀਵਾਲ ਦਾ ਥੋੜਾ ਕ੍ਰੋਸ ਅੰਗ ਆ। ਤੇ ਬਲਜੀਤ, ਇਹ ਸੂਆ ਕਿੰਨਵਾਂ ਸੂੰਦੀ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਠੰਡੀ ਵੇਖੋ।
ਲੈ ਜੂਗੀ ਦਿਨ ਹਜੇ 8-7?
ਹਾਂਜੀ।
ਠੀਕ ਹੈ ਜੀ। ਲਓ ਜੀ, 8-7 ਦੋਸਤੋ ਦਿਨ ਹਜੇ ਬਾਕੀ ਆ ਸੂਣ ਦੇ। ਸੋ ਥਣ ਦੀ ਲੰਬਾਈ ਤੁਸੀਂ ਵੇਖੋ, ਪੂਰਾ ਹੱਥੀ ਚਵਾਈ ਵਾਲਾ ਥਣ ਆ ਲਓ।
ਵੇਖੋ।
ਬਾਕੀ ਆ ਤਿੱਪਣ ਤੁੱਪਣ ਓਕੇ ਰਿਪੋਰਟ।
ਹਾਂਜੀ, ਓਕੇ ਹੈ ਜੀ।
ਠੀਕ ਹੈ ਜੀ। ਲਓ ਦੋਸਤੋ, ਥਣ ਲੇਵੇ ਦੀ ਕਾਫੀ ਸਾਫ ਸੁਥਰੀ ਆ, ਵਹਿੜਾਂ ਤਿੰਨੇ ਸਾਫ ਸੁਥਰੀਆਂ ਨੇ ਥਣ ਭਾਂਡੇ ਦੀਆਂ, ਠੀਕ ਆ ਜੀ। ਬਾਕੀ ਜਿਵੇਂ ਜਿਵੇਂ ਆਪਾਂ ਤੁਹਾਨੂੰ ਅਗਲੇ ਪਸ਼ੂ ਦਿਖਾਵਾਂਗੇ ਵਧੇਰੇ ਸਮਝ ਲੱਗੀ ਜਾਊ ਗੱਲਬਾਤ। ਇੱਕ ਵਾਰੀ ਖੋਲ ਕੇ ਚਲਾ ਕੇ ਤੋੜ ਕੇ ਤੁਹਾਨੂੰ ਦਿਖਾ ਦਈਏ, ਠੀਕ ਆ। ਸੂਆ ਬਲਜੀਤ ਦਾ ਦੂਜਾ ਕਿ ਤੀਜਾ?
ਹਾਂਜੀ, ਦੂਜਾ ਦੂਜਾ ਪਿਓਰ ਦੂਜਾ।
ਅੱਛਾ ਜੀ, ਲਓ ਜੀ।
ਬਾਕੀ ਕੱਦ ਨਾਲੋਂ ਵੱਡਾ ਬਹਾਨਾ ਲਈ ਫਿਰਦੀ ਆ।
ਹਾਂ ਵੀ ਵਜਨ ਵਜੂਦ ਕਰਮ ਵਾਲੀ ਦਾ ਵੇਖੋ ਦੋਸਤੋ, ਠੀਕ ਆ ਜੀ।
ਹਾਂਜੀ
ਤੇ ਵੀਰਾਂ ਦਾ ਵੀ ਕੱਦ ਕਾਠ ਬੇਸ਼ੱਕ ਮੀਡੀਅਮ ਹਾਈਟ ਦੇ ਵਿੱਚ ਆ, ਪਰ ਅਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਕਈ ਵਾਰ ਬਹੁਤੇ ਵੱਡੀਆਂ ਕੱਦ ਬੁੱਤ ਵਾਲੀਆਂ ਵਹਿੜਾਂ ਨੂੰ ਵੀ ਜਿਹੜਾ ਦੋਸਤੋ ਇਹੋ ਜਿਹਾ ਥਣ ਭਾਂਡਾ ਵੇਖਣ ਦੇ ਵਿੱਚ ਘੱਟ ਨਜ਼ਰ ਆਉਂਦਾ। ਸੋ ਅਡਰ ਕੁਆਲਿਟੀ ਚੰਗੀ ਆ ਕਰਮ ਵਾਲੀ ਦੀ, ਸੋਹਣੇ ਥਣ ਦੇ ਵਿੱਚ ਦੀ ਆ, ਨਖੇੜ ਦੇ ਵਿੱਚ ਥਣ ਆਪਸੀ ਚੌਂ ਥਣਾਂ ਦੀ ਗੱਲ ਕਰ ਲਈਏ ਨਖੇੜ ਦੇ ਵਿੱਚ। ਤੋ ਆਲਮੋਸਟ ਤਿਆਰੀ ਤੇ ਆ ਦੋਸਤੋ, ਠੀਕ ਆ। ਕੋਈ 5 ਦਾ ਜੇ 6 ਲੈ ਜੇ, ਹਫਤੇ ਦੇ ਅੰਦਰ ਬਾਹਰ ਵੀ ਸੁੰਦੀ ਆ।
ਹਾਂਜੀ, ਬਾਕੀ ਠੰਡੀ ਠੁੰਡੀ ਆ ਵੇਖੋ।
ਹਾਂ ਠੀਕ ਹੈ ਜੀ। ਨਾਰਮਲ ਜਿਹੜਾ ਦੋਸਤੋ ਹੱਥ ਲਾ ਕੇ ਵੀਰ ਦਿਖਾ ਰਿਹਾ, ਬਿਲਕੁਲ ਠੰਡੀ ਧੀਰੀ ਸੀਲ ਸਲੱਗ। ਤੇ ਥਣਾਂ ਦੀ ਇੱਕ ਵਾਰੀ ਤੁਹਾਨੂੰ ਥੋੜੀ ਲੰਬਾਈ ਆਪਾਂ ਦਿਖਾ ਦਈਏ ਚੰਗੀ ਤਸੱਲੀ ਦੇ ਨਾਲ। ਆ ਦੇਖੋ ਲੰਬਾ ਥਣ, ਠੀਕ ਹੈ ਜੀ, ਹੱਥੀ ਚਵਾਈ ਦਾ ਥਣ ਆ। ਸੋ ਚਾਰੇ ਥਣਾਂ ਦੀਆਂ ਵਿਰਲਾਂ ਵਿੱਥਾਂ ਬਿਲਕੁਲ ਤੁਹਾਡੇ ਸਾਹਮਣੇ। ਆ ਲਓ, ਆ ਲਿਆਓ ਬਲਜੀਤ, ਮੋੜ ਦੋ ਵੀਰ। ਹਾਂਜੀ ਹਾਂਜੀ ਠੀਕ ਆ। ਸੋ ਹਾਈਟ ਜਿਹੜੀ ਦੋਸਤੋ ਮੀਡੀਅਮ ਇੱਕ ਵਾਰੀ ਫੇਰ ਕਨਫਰਮ ਕਰਾ ਦਿੰਨੇ ਆ। ਬਾਕੀ ਥਣ ਲੇਵੇ ਦੀ ਸਾਫ ਸੁਥਰੀ। ਸੋ ਬਾਕੀ ਤਿੱਪਣ ਇੱਕ ਨੰਬਰ ਆ। ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਉਹਨਾਂ ਵੀਰਾਂ ਨੂੰ ਵੀ ਤਸੱਲੀ ਵੀਰਾਂ ਦਾ ਵੀ ਦੇ ਦਿਆਂਗੇ। ਇੱਕ ਨੰਬਰ ਤਿੱਪਣ ਆ, ਪਰ ਫਿਰ ਵੀ ਕਿਸੇ ਵੀਰ ਨੇ ਸੌਦਾ ਸਾਈ ਬਿਆਨਾ ਕਰਕੇ ਦੋਸਤੋ ਘਰੇ ਆਣ ਕੇ ਨਰਕ ਪਰਖ ਤਸੱਲੀ ਕਰਨੀ ਹੈ ਤੇ ਤੁਸੀਂ ਆਪਣੀ ਰਿਸਪੌਂਸਿਬਿਲਟੀ ਤੇ ਆਪਣੀ ਜ਼ਿੰਮੇਵਾਰੀ ਤੇ ਵੀ ਲੈ ਕੇ ਜਾ ਸਕਦੇ ਜੇ ਤਸੱਲੀ ਕਰਕੇ। ਬਲਜੀਤ ਦੀ ਡਿਮਾਂਡ ਕੀ ਕਰਦਾ ਵੀਰ?
70 ਕਰ ਲਈਏ।
70 ਕਰ ਲਓ ਜੀ, ਹੈ 70 ਕਰ ਲਓ, ਕੋਈ ਡਰ ਹੈ ਵੀ?
ਹੈਂ ਹਾਂ 65 ਦੀ ਦੇ ਦਈਏ।
ਹਾਂ ਨਾ ਕਸਰਾਂ ਕੁਸਰਾਂ ਕੱਢ ਕੇ ਗੱਲ ਕਰ ਦਈਏ ਆਪਾਂ, ਹੈ।
ਹਾਂਜੀ, ਕਰ ਦੋ 1000 ਰੁਪਇਆ ਛੋੜ, 64 ਦੀ ਦੇ ਦਾਂਗੇ।
ਅੱਛਾ ਜੀ, 64 ਦੀ, ਠੀਕ ਹੈ ਜੀ।
ਹਾਂਜੀ, ਬਾਕੀ ਵੇਖੋ ਵੈੜ ਕੀ ਬਹੁਤੀ ਜ਼ਿਆਦਾ ਚੰਗੀ ਆ, ਜਾਇਜ਼ ਹੋਣ ਦੇ ਹੈਂ, ਐਡੀ ਚੰਗੀ ਵੈੜ ਆ ਵੇਖੋ, ਕੋਈ ਘੁੱਸੀ ਨਹੀਂ ਕਿਸੇ ਗੱਲੋਂ।
ਹੋਰ ਜਾਣ ਦੀ ਯਾਰ, ਹੋਰ ਜਾਣ ਦੀ ਕਰਦੀ, ਹੋਰ ਮਾਨਤਾ ਨਾ। ਹਾਂ ਅੱਛਾ ਵੇਖ ਲਾ ਮਰਜ਼ੀ ਆ, ਠੀਕ ਆ। ਹਾਂ ਲਓ ਵੀ 64,000 ਦੀ ਦੋਸਤੋ ਬਲਜੀਤਾਂ ਦਾ ਦੇ ਦਿਆਂਗੇ, 64,000 ਦੀਆਂ ਤਾਂ ਦੇ ਦਿਆਂਗੇ।
ਕੋਈ ਨਹੀਂ, ਜੇ ਕੋਈ ਆਊ ਕਰ ਦਾਂਗੇ ਮਾਨਤਾਨ ਆਪਾਂ। ਹਾਂਜੀ
ਬਾਕੀ ਆਪਦਾ ਤੁਸੀਂ ਵਿਚਾਰ ਕਰ ਲਿਓ। ਬਾਕੀ ਥਣ ਲੇਵਾ ਥੱਬਿਆਂ ਦਾ ਥੱਬੇ ਆ, ਠੀਕ ਆ ਜੀ।
ਹਾਂਜੀ
ਤੇ ਇੱਥੇ ਆਣ ਕੇ ਮੌਕੇ ਤੇ ਤੁਸੀਂ ਆਪਣੀ ਜਿਹੜੀ ਆ ਦੋਸਤੋ ਚੀਜ਼ ਦੇਖ ਲਿਓ, ਠੀਕ ਆ।
ਹਾਂਜੀ
ਬਾਕੀ ਸਾਫ ਸੁਥਰੀ ਵੈੜ ਆ, ਜ਼ਰੂਰ ਕੋਈ ਵੀ ਹੱਥ ਪਾ ਸਕਦਾ। 64,000 ਦੀ। ਅੱਛਾ ਤੇ ਬਲਜੀਤ ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਇਹ ਬਰੀਡ ਆ ਗਈ ਆ, ਇਹ ਕਿਹਦੇ ਵਿੱਚ ਆ ਗਈ ਹੈ?
ਹਾਂਜੀ, ਸਾਹੀਵਾਲ।
ਸਾਹੀਵਾਲ ਕ੍ਰੋਸ ਹੀ ਆ।
ਹਾਂਜੀ ਹਾਂਜੀ, ਇਹਦਾ ਸੂਆ ਦੂਜਾ ਜੋ।
ਤੇ ਇਹਦਾ ਸੂਆ ਕਿੰਨਵਾਂ? ਦੂਸਰੇ ਸੂਏ ਸੁੰਦੀ ਆ।
ਹਾਂਜੀ ਹਾਂਜੀ, ਸਮਾਂ ਵੀਰ ਜੀ ਦਿਨ 10 ਲੈ ਜੂਗੀ, ਹੋ ਸਕੇ ਤੇ 8 ਦਿਨ ਹੀ ਸੂਪੇ।
ਤੇ ਸਮਾਂ ਕਿੰਨਾ ਕੁ ਲੈ ਜੂ ਇਹ? ਆ
ਤੁਹਾਨੂੰ ਪਤਾ ਤੇ ਜਦੋਂ ਡੰਗਰ ਜਾਂਦਾ ਫਿਰ ਪਹਿਲਾਂ ਵੀ ਸੂਪ ਸਕਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਦੋਸਤੋ 8 ਲੈ ਜੇ 10 ਲੈ ਜੇ, ਦਿਨ ਇੰਨੇ ਕੁ ਹਜੇ ਕੱਢਦੀ ਆ। ਬਾਕੀ ਹੋ ਸਕਦਾ ਵੀ ਦੂਰ ਨੇੜੇ ਜਾਂਦਿਆਂ ਕਰਮ ਵਾਲੀ ਕੋਈ 2 ਦਿਨ ਘੱਟ ਕੇ ਵੀ ਸੂ ਸਕਦੀ ਆ, ਠੀਕ ਆ।
ਹਾਂਜੀ ਹਾਂਜੀ,
ਬਾਕੀ ਥਣ ਵੇਖੋ ਤੁਸੀਂ, ਥਣ ਮੈਂ ਜਿੰਨੀਆਂ ਵਹਿੜਾਂ ਵੀ ਦੋਸਤੋ ਤੁਹਾਨੂੰ ਦਿਖਾਈਆਂ ਨੇ ਪਹਿਲਾਂ ਵੀ ਜ਼ਿਕਰ ਕਰਤਾ ਸੀ ਵੀ ਥਣ ਲੇਵੇ ਦੀਆਂ ਸਾਫ਼ ਸੁਥਰੀਆਂ ਨੇ। ਬਾਕੀ ਟਿੱਪਣ ਉਹ ਤੁਸੀਂ ਕਿਸੇ ਵੀਰ ਨੇ ਆਪਣੀ ਸਾਈ ਬਿਆਨਾ ਕਰਕੇ ਤਸੱਲੀ ਕਰ ਲੈਣੀ ਆ, ਠੀਕ ਆ। ਲੰਬੇ ਥਣ ਆ, ਬਾਕੀ ਲੇਵੇ ਦੀ ਬਣਤਰ ਸੋਹਣੀ ਆ, ਠੀਕ ਆ।
ਬਾਕੀ ਠੰਡੀ ਸੀਲ ਆ ਕੋਈ ਵੇਖੋ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਬਲਜੀਤ ਸਿੰਘ, ਜਿਹੋ ਜਿਹਾ ਅੱਜ ਮੌਸਮ ਬਣਿਆ ਪਿਆ ਠੰਡਾ, ਉਹੋ ਜਿਹੀ ਵਹਿੜ ਠੰਡੀ ਹੈ।
ਹਾਂਜੀ ਹਾਂਜੀ, ਉਹੋ ਜਿਹੀਆਂ ਵਹਿੜਾਂ ਠੰਡੀਆਂ।
ਠੀਕ ਹੈ ਜੀ, ਠੀਕ ਹੈ। ਲੈ ਵੀ ਬਲਜੀਤ, ਖੋਲ ਕੇ ਤੋਰ ਦਈਏ।
ਨਗੀਨੇ ਹੀ ਆ ਤੇ ਨਗੀਨੇ ਹੀ ਆ।
ਹਾਂਜੀ, ਨਗੀਨੇ ਆ, ਨਗੀਨੇ ਨਹੀਂ, ਚੰਗੀਆਂ ਸਾਫ ਸੁਥਰੀਆਂ ਨੇ ਲੇਵੇ ਵਾਲੇ ਪਾਸੇ।
ਹਾਂਜੀ ਹਾਂ,
ਲਓ ਜੀ, ਇਸ ਵਹਿੜ ਦਾ ਕੱਦ ਦੋਸਤੋ ਵੱਡਾ ਹੈ, ਠੀਕ ਹੈ ਜੀ। ਵੱਡੇ ਕੱਦ ਦੇ ਵਿੱਚ ਇੱਕ ਮੀਡੀਅਮ ਹਾਈਟ ਆਉਂਦੀ ਹੈ, ਵਿਚਲਾ ਮੇਲ ਆਉਂਦਾ, ਵਿਚਲੇ ਮੇਲ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਇਸ ਕਰਕੇ ਆਪਾਂ ਕਹਿ ਦਿੰਦੇ ਹਾਂ ਵੀ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆ ਇਹਦੀ ਆਪਾਂ ਕਰ ਸਕਦੇ ਹਾਂ, ਠੀਕ ਆ।
ਬਾਕੀ ਨਾ ਮਾਲ ਨੇ ਜੇ ਪੱਠੇ ਪੁੱਠੇ ਨਹੀਂ ਪੂਰੇ ਖਾਦੇ।
ਹਾਂ ਹਾਂ,
ਹਾਂਜੀ
ਠੀਕ ਆ। ਆਹ ਦੇਖੋ ਜੀ, ਠੀਕ ਆ। ਵਾਟਰ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ, ਲੇਵੇ ਦੀ ਬਣਤਰ ਸੋਹਣੀ ਆ। ਬਾਕੀ ਚੌਂ ਪਾਸਿਓਂ ਤੁਹਾਨੂੰ ਆਪਾਂ ਲੇਵਾ ਦਿਖਾਤਾ, ਠੀਕ ਆ। ਆਹ ਲੇਵਾ, ਸੋ ਕਾਫੀ ਸੋਹਣੀਆਂ ਵੰਡਾਂ ਨੇ ਦੋਸਤੋ, ਵਿਰਲਾਂ ਸੋਹਣੀਆਂ ਨੇ, ਠੀਕ ਆ। ਬਾਕੀ ਦੁੱਧ ਸੋਹਣਾ ਭਰਾ ਦੂਗੀ ਕਰਮ ਵਾਲੀ, ਜੇਕਰ 5 7 7 ਦਿਨ ਕੱਢ ਗਈ ਤੇ ਲੇਵੇ ਦੀ ਦਿੱਖ ਥੋੜੀ ਜਿਹੀ ਹੋਰ ਹੋਊਗੀ। ਫਿਲਹਾਲ ਹਜੇ ਕੋਈ 8-7 ਦਿਨ ਹਜੇ ਸਮਾਂ ਲੈਂਦੀ ਆ, ਠੀਕ ਆ। ਆਹ ਫੇਸ ਕੁਆਲਿਟੀ ਤੋਂ, ਠੀਕ ਹੈ ਜੀ। ਤੇ ਕ੍ਰੋਸ ਬਰੀਡ ਆ। ਸੋ ਜੇ ਬਹੁਤੇ ਵੀਰ ਜਿਹੜੇ ਦੋਸਤੋ ਇਹਨਾਂ ਦਿਨਾਂ ਦੇ ਵਿੱਚ ਕ੍ਰੋਸ ਬਰੀਡ ਜਿਹੜੀ ਆ ਖਰੀਦਣੀ ਪਸੰਦ ਕਰਦੇ ਆ, ਤੇ ਕ੍ਰੋਸ ਬਰੀਡ ਦੇ ਵਿੱਚ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਬਲਜੀਤ, ਆਪਣੀ ਵੈਸੇ ਤਸੱਲੀ ਆ, ਵੈਸੇ ਵਪਾਰ ਦਾ ਕੰਮ ਆ, ਟਿੱਪਣ ਆਪਦੀ ਤਸੱਲੀ ਹੈ ਤੁਹਾਡੀ?
ਹਾਂਜੀ, ਤਸੱਲੀ ਉਹ ਆਪਣੀ। ਹਾਂਜੀ ਹਾਂਜੀ, ਉਹ ਤਸੱਲੀ ਆਪਣੀ।
ਠੀਕ ਹੈ ਜੀ।
ਹਾਂਜੀ, ਬਾਕੀ ਜਿੰਨੇ ਵੀਰ ਭਰਾ ਨੇ ਆਉਣਾ ਉਹ ਆਪਦੀ ਤਸੱਲੀ ਕਰਕੇ ਖੜੇ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਹਰ ਵਾਰ ਆਪਣੀ ਇੱਕ ਰਿਕੁਐਸਟ ਹੁੰਦੀ ਸਾਰੇ ਅੱਗੇ ਵੀ ਜਿਹਨੇ ਪੈਸੇ ਲਾਉਣੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ,
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਲਜੀਤ, ਇਹਦੀ ਡਿਮਾਂਡ ਕੀ ਕਰਦੇ ਪਏ ਜੀ?
ਇਹਦਾ ਮੁੱਲ 70 ਆ।
ਹਾਂ,
ਕਿੰਨੇ ਦੇ ਦਈਏ? ਸ਼ਾਹ ਕਰੂਗਾ ਮਾਨਤਾਨ।
ਸ਼ਾਹ ਹੋਣੀ ਪਿੱਛੇ ਖੜੇ ਆ।
ਦੱਸੋ।
65 ਦੀ ਦੇ।
ਹਾਂ,
65 ਦੀ ਦੇ ਦਈਏ? 64 ਦੀ ਜਾਣ ਦੇ।
64 ਦੀ।
ਹਾਂ,
ਸ਼ਾਹ, ਹੋਰ ਕੋਈ ਕਸਰ ਰਹਿ ਗਈ ਹੈ?
ਨਹੀਂ, ਹੁਣ ਕਸਰ ਤੇ ਨਹੀਂ ਹੁਣ।
ਹੈਂ, ਵੇਖ ਲਓ ਜੇ ਹੈਗੀ ਤੇ ਕੱਢ ਦਈਏ।
64 ਦੀ ਜਾਣ ਦੇ।
ਨਹੀਂ, ਹੁਣ ਨਹੀਂ, ਹੁਣ ਨਹੀਂ ਕਸਰ।
ਹੈਂ, ਵੇਖ ਲਾ ਕਿਤੇ ਰਹਿ ਨਾ ਜਾਈਏ।
ਬਿਲਕੁਲ ਬਿਲਕੁਲ ਜਾਇਜ਼ ਹੀ ਆ ਮੁੱਲ।
64,000 ਦੀ।
ਹਾਂਜੀ,
ਲਓ ਜੀ, ਸ਼ਾਹ ਹੋਣੀ ਵੀ ਕਹਿੰਦੇ ਵੀ ਜਿਹੜੀ ਦੋਸਤੋ 64,000 ਦੀ ਇਹ ਜਾਣ ਦਾਂਗੇ, ਵੀ ਵਿੱਚੋਂ ਕਸਰਾਂ ਕੁਸਰਾਂ ਸਾਰੀਆਂ ਕੱਢਤੀਆਂ, ਠੀਕ ਆ।
ਬਾਕੀ ਵਹਿੜਾਂ ਨਗੀਨੇ ਆ, ਤੁਹਾਨੂੰ ਪਤਾ ਤੁਸੀਂ ਰੋਜ਼ ਇਹੋ ਕੰਮ ਕਰਦੇ ਜੋ।
ਹਾਂ, ਲਓ ਜੀ, 64,000 ਦੀ, ਠੀਕ ਆ ਜੀ। ਬਾਕੀ ਅੱਗੋਂ ਤੁਸੀਂ ਵੇਖ ਲਿਓ, ਬਾਕੀ ਸਫਾਈਆਂ ਸਫੂਈਆਂ ਬਹੁਤ ਆ ਵੈੜ ਦੇ ਵਿੱਚ, ਥਣ ਲੇਵੇ ਦੀ ਕਾਫੀ ਸਾਫ ਸੁਥਰੀ ਆ ਦੋਸਤੋ। 64,000 ਦੀ ਇਹ ਵੈੜ ਮਿਲ ਜੂਗੀ। ਕੱਦ ਕਾਠ ਵੀ ਤੁਹਾਨੂੰ ਮੈਂਸ਼ਨ ਕਰਤਾ, ਬਦਾਮੀ ਰੰਗ ਆ ਤੇ ਬਲੈਕ ਦਾ ਕੰਬੀਨੇਸ਼ਨ ਜਿਹਾ ਹੈਗਾ, ਠੀਕ ਆ। ਤੇ ਇੱਕ ਬਲਜੀਤ ਆਪਣੇ ਕੋਲ ਜਿਹੜੀ ਲਾਸਟ ਵਿੱਚ ਆ ਗਈ ਇਹ ਜਰਸੀ।
ਹਾਂਜੀ, ਜਰਸੀ ਹੈ ਜੀ।
ਲਓ ਜੀ, ਪਿਓਰ ਜਰਸੀ ਆ ਗਈ ਹੈ ਨਾ, ਤੇ ਜਰਸੀ ਵੀ ਪੰਜਾਬ ਵਾਲੀ ਲੱਗਦੀ ਹੈ।
ਹਾਂਜੀ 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 ਹਾਂਜੀ।
ਕੱਦ ਵੱਡਾ ਹੈ ਨਾ। ਅੱਛਾ ਬਲਜੀਤ, ਇਹ ਸੂਆ ਕਿੰਨਵਾਂ ਸੂੰਦੀ?
ਇਹ ਵੀਰ ਜੀ ਭਾਵੇਂ ਕੋਈ ਦੂਜਾ ਮੰਨ ਲੇ, ਕੋਈ ਭਾਵੇਂ ਤੀਜਾ ਮੰਨ ਲੇ, ਬਾਕੀ ਆਪਾਂ ਘਰ ਵਾਲਿਆਂ ਨੇ ਦੂਜਾ ਕਹਿ ਕੇ ਦਿੱਤੀ ਆ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਚਾਹੇ ਦੂਜਾ ਚਾਹੇ ਤੀਜਾ, ਅੱਗੋਂ ਕਿਸੇ ਵੀਰ ਦੀ ਆਪਣੀ ਸਮਝ ਆ, ਠੀਕ ਆ ਜੀ।
ਹਾਂਜੀ।
ਆਪਦੀ ਸਮਝ ਨਾਲ ਦੂਜਾ ਮੰਨ ਲਓ, ਤੀਜਾ ਮੰਨ ਲਓ, ਠੀਕ ਹੈ ਜੀ। ਆਹ ਥਣ ਭਾਂਡੇ ਦੀ ਜੇ, ਥਣ ਪੂਰਾ ਜਿਹੜਾ ਹੱਥੀ ਚਵਾਈ ਵਾਲਾ ਮੁੱਠੀ ਥਣ, ਤੇ ਸਪੇਸ ਵੰਡ ਵੀ ਘੱਟੋ ਘੱਟ ਵੀ ਸੋਹਣੀ ਆ, ਵੀ 5-5 6-6 ਇੰਚ ਤੇ ਥਣ ਲੱਗਾ, ਠੀਕ ਆ।
ਤੇ ਟਿੱਪਣ ਦਾ ਵੀਰਾਂ ਦਾ ਵੀ ਸਾਡੀ ਤਸੱਲੀ ਆ। ਜਿੰਨੇ ਆਪ ਸੌਦਾ ਕਰਨਾ ਦੋਸਤੋ, ਚੀਜ਼ ਲੈ ਕੇ ਜਾਣੀ ਆ, ਉਹ ਆਪਦੇ ਪਸ਼ੂ ਦੀ ਤੁਸੀਂ ਆਪ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ ਜੀ।
ਹਾਂਜੀ
ਵਰਾ ਕੇ ਚੰਗੀ ਤਸੱਲੀ ਕਰੋ। ਬਾਕੀ ਵੇਣ ਵੂਣ ਹਵਾਨੇ ਲੇਵੇ ਤੇ ਕਾਫੀ ਸੋਹਣੀਆਂ ਨਾੜਾਂ ਨੂੜਾਂ ਦਿਸ ਰਹੀਆਂ ਨੇ। ਆ ਲਓ, ਠੀਕ ਆ ਜੀ। ਤੇ ਦਿਨ ਬਲਜੀਤ ਇਹਦੇ ਵੀ ਲੈ ਜੂ ਹਫਤਾ 8 ਦਿਨ।
ਹਾਂਜੀ, ਇਹ ਵੀ ਹਫਤਾ ਲੈ ਜੂਗੀ।
ਲਓ ਜੀ, ਇੱਕ ਹਫਤਾ 8 ਕੁ ਦਿਨ ਹਜੇ ਵੀ ਸਮਾਂ ਕੱਢਦੀ ਆ।
ਹਾਂਜੀ
ਸੋ ਕੱਦ ਵੱਡਾ ਵੈੜ ਦਾ, ਠੀਕ ਆ ਜੀ। ਜਰਸੀ ਬਰੀਡ ਦੇ ਵਿੱਚ ਆ, ਭਾਰਾ ਪੇਟ, ਵਜਨ ਲੋਡ ਪੂਰਾ, ਫੁੱਲ ਵਜਨ ਵਾਲੀ ਆ, ਕਰਮ ਵਾਲੀ, ਕੋਈ ਲਸੇਰੀ ਲੱਸੀ ਨਹੀਂ ਗੀ। ਭਾਰਾ ਪੇਟ ਆ, ਵਜਨ ਪੂਰਾ, 5-7 ਕੁ ਦਿਨ ਹਜੇ ਬਾਕੀ ਆ। ਸੂਆ ਦੂਜਾ ਚਾਹੇ ਤੀਜਾ ਕੋਈ ਵੀਰ ਮੰਨ ਕੇ ਸੌਦਾ ਕਰ ਲਿਓ। ਬੋਦੀ ਵਾਲੀ ਵੈੜ ਆ, ਛੋਟੇ ਜਿਹੇ ਕੰਨ, ਰੰਗ ਜਿਹੜਾ ਲਾਲ ਆ, ਬਦਾਮੀ ਰੈੱਡ ਜਿਹਾ ਕਲਰ ਆਪਾਂ ਜਿਹੜਾ ਮੋਸਟਲੀ ਦੇਖਦੇ ਹਾਂ ਦੋਸਤੋ। ਜਰਸੀ ਬਰੀਡ ਦਾ ਓਰੀਜਨਲ ਕਲਰ ਦੀ ਜੇਕਰ ਆਪਾਂ ਗੱਲ ਕਰ ਲਈਏ, ਮੋਸਟਲੀ ਇਸ ਕਲਰ ਦੇ ਵਿੱਚ ਆਪਾਂ ਜਿਹੜੀ ਇਹ ਨਸਲ ਦੇਖਦੇ ਹਾਂ। ਆਹ ਦੇਖੋ,
ਵੀਰ ਜੀ, ਘਰ ਵਾਲੇ ਤੇ ਆਂਦੇ 22-23 ਕਿਲੋ ਦੁੱਧ ਚੋਇਆ, ਬਾਕੀ ਆਪਾਂ 20 ਕਿਲੋ ਦੀ ਗਾਰੰਟੀ ਦੇ ਦਾਂਗੇ ਜੀ।
ਓਕੇ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਬਾਕੀ ਜੋ ਦੋਸਤੋ ਇਹੋ ਜਿਹੇ ਥਣ ਭਾਂਡੇ ਵਾਲੀ ਵੈੜ ਜਿਹੜੀ ਦੁੱਧ ਭਰ ਦੂਗੀ ਨਾ, ਠੀਕ ਹੈ।
ਬਾਕੀ ਇਹਨੂੰ ਆਂਦਾ ਵੀ ਜੀ ਕੀ ਇਹਨੂੰ।
ਹਾਂ, ਬਾਕੀ ਇਹੋ ਜਿਹੇ ਥਣ ਚੱਡੇ ਵਾਲੀ ਵੈੜ ਜਿਹੜੀ ਆ ਦੁੱਧ ਇਹਨਾਂ ਚਵਾ ਦੂਗੀ। ਬਾਕੀ ਅੱਗੇ ਸੇਵਾ ਦਾ ਦੋਸਤੋ ਮੈਟਰ ਕਰਦਾ ਵੀ ਚੰਗੀ ਸੇਵਾ, ਠੀਕ ਹੈ, ਚੰਗੀ ਸੇਵਾ ਕਰ ਲਓਗੇ ਤੇ ਮੈਨੂੰ ਲੱਗਦਾ ਵੀ ਦੁੱਧ ਸੋਹਣਾ ਲੈ ਸਕਦੇ ਜੇ ਵੈੜ ਤੋਂ, ਠੀਕ ਆ। ਥਣ ਮੱਝਾਂ ਵਾਲਾ ਵੀ ਇੱਕ ਹਿਸਾਬ ਦੀ ਮੱਝ ਹੀ ਲੈ ਕੇ ਜਾਣ ਵਾਲੀ ਗੱਲ ਆ, ਠੀਕ ਆ।
ਹਾਂਜੀ ਹਾਂਜੀ
ਆਹ ਦੇਖੋ ਜੀ, ਠੀਕ ਹੈ ਜੀ। ਲਓ ਦੋਸਤੋ, ਜਿਹੜੇ ਵੀਰ ਜਰਸੀ ਬਰੀਡ ਦੇ ਸ਼ੌਕੀਨ ਆ ਜਾਂ ਜਰਸੀ ਵੈੜ ਖਰੀਦਣ ਦੇ ਤੁਸੀਂ ਇੱਛੁਕ ਜੇ, ਜ਼ਰੂਰ ਹੱਥ ਪਾ ਸਕਦੇ ਜੇ। ਇਹਨਾਂ ਤਿੰਨਾਂ ਗਾਵਾਂ ਦੇ ਵਿੱਚੋਂ ਇੱਕ ਗਾਂ ਜਿਹੜੀ ਵੀਰ ਨੇ ਲਿਆ ਕੇ ਸਾਹਮਣੇ ਪੇਸ਼ ਕੀਤੀ ਆ, ਉਹ ਇਹ ਜਰਸੀ ਵੈੜ ਆ, ਠੀਕ ਆ।
ਹਾਂਜੀ।
ਸੋ ਜਰਸੀ ਵੈੜ ਪੂਰੀ ਪਸੰਦੀਦਾਰ ਆ, ਪੰਜਾਬ ਵਾਲੀ ਜਰਸੀ ਆ। ਇੱਕ ਪਹਾੜੀ ਜਰਸੀ ਵੇਖਦੇ ਆ, ਬਾਹਲੀ ਛੋਟੀ ਜੀ ਆਉਂਦੀ, ਉਹ ਨਹੀਂ ਗੀ, ਸੋ ਵੱਡੀ ਜਰਸੀ ਆ। ਬਾਕੀ ਸਾਰੀਆਂ ਵੈੜਾਂ ਦੇ ਬਰਾਬਰ ਕੱਦ ਇਸ ਵੈੜ ਦਾ ਤੁਹਾਨੂੰ ਨਜ਼ਰ ਆਊਗਾ। ਤੇ ਉਹ ਵੀ ਜਿਹੜੀਆਂ ਵੈੜਾਂ ਬਿਲਕੁਲ ਮੀਡੀਅਮ ਹਾਈਟ ਤੋਂ ਥੋੜੀਆਂ ਥੋੜੀਆਂ ਪਲੱਸ ਨੇ, ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਆ। ਬਾਕੀ ਲੜਾ ਲੋੜਾ ਕਾਫੀ ਜ਼ਿਆਦੀਆਂ ਨੇ, ਹੋ ਸਕਦਾ ਵੀ ਜੇਕਰ 2, 4, 5 ਦਿਨ ਦੋਸਤੋ ਹੋਰ ਕੱਢ ਗਈ ਲੇਵਾ ਕਰਮ ਵਾਲੀ।
ਨਹੀਂ ਵੀਰ ਜੀ, ਖੁੱਲੇ 8 ਦਿਨ ਲੈ ਜੂ ਆਰਾਮ ਨਾਲ ਹੀ, ਹੋ ਸਕੇ ਤੇ ਭਾਵੇਂ 10 ਹੀ ਲੈ ਜਾਓ, ਬਾਕੀ 8 ਦਿਨ ਖੁੱਲੇ ਆਰਾਮ ਨਾਲ ਲੈ ਜੂਗੀ।
ਠੀਕ ਹੈ।
ਹਾਂਜੀ,
ਤਾਂ ਬਲਜੀਤ ਇਹਦਾ ਮੁੱਲ ਵਾੜੀ ਫਿਰ ਕੀ ਕਰਦਾ ਭਰਾ?
ਇਹਦਾ ਮੁੱਲ ਵੀਰ ਜੀ 70 ਆ, 65 ਦੀ ਦੇ ਦਈਏ।
ਆਹ ਮੈਂ ਨਾ ਵੀ ਜ਼ਰੂਰ ਕੱਢ ਕੇ ਸਾਰੀਆਂ ਕਸਰਾਂ ਕੁਸਰਾਂ ਦਈਏ ਕਿ 64 ਦੀ ਲੈ ਵੀ ਨਹੀਂ, ਫਿਰ ਸਾਰੀਆਂ 64 64 ਤੇ ਹੋ ਗਈਆਂ ਹੈ।
ਜਾਣ ਦੋ 64 ਦੀ, 64 64 ਦੀ ਜਾਣ ਦੋ ਅੱਜ। ਹਾਂ, ਸਾਰੀਆਂ 64 64 ਦੀਆਂ।
ਠੀਕ ਹੈ ਜੀ,
ਹਾਂ
64 ਕਿਲੋ ਵਜਨ ਹੀ ਜੋੜਦਾ।
ਹਾਂ ਠੀਕ ਹੈ ਜੀ।
ਹਾਂ
ਲੈ ਵੀ 64 64 ਹਜ਼ਾਰ ਦੋਸਤੋ ਵੀਰਾਂ ਦਾ ਵੀ, ਠੀਕ ਆ।
ਹਾਂਜੀ, ਜਿਹੜੀ ਮਰਜ਼ੀ ਕੋਈ ਪਸੰਦ ਕਰ ਲੇ, ਮੁੜੂਗਾ ਨਾ।
ਵੀ ਇਹ ਨਹੀਂ ਵੀ ਕੋਈ ਚਾਚੇ ਤਾਏ ਇਕੱਠੇ ਆ ਗਏ ਤੇ ਇੱਕ ਆਖੇ ਵੀ ਮੈਂ ਬਾਹਰ ਦੀ ਲੈਂਦੀ ਤੂੰ 64 ਦੀ।
ਆਹੋ ਆਹੋ,
ਜੇ ਮਿਲਣਗੀਆਂ ਤਾਂ ਸਾਰਿਆਂ ਨੂੰ ਇਕੱਠੀਆਂ ਇੱਕੋ ਰੇਟ ਮਿਲਣਗੀਆਂ।
ਸਾਰਿਆਂ ਨੂੰ ਇੱਕੋ ਜਿਹੀਆਂ ਮਿਲਣਗੀਆਂ।
ਲੈ ਵੀ ਵਹਿੜਾਂ ਦੋਸਤੋ ਸਾਫ ਸੁਥਰੀਆਂ ਨੇ, ਠੀਕ ਆ ਜੀ।
ਹਾਂਜੀ
ਸੋ ਮੇਰਾ ਫਰਜ਼ ਆ ਪੂਰੀ ਤਸੱਲੀ ਨਾਲ ਤੁਹਾਨੂੰ ਚੀਜ਼ ਦਿਖਾਉਣ ਦਾ। ਬਲਜੀਤ ਉਹਨਾਂ ਨੇ ਪੈਸੇ ਖਰਚ ਕਰਕੇ ਅੱਗੋਂ ਚੀਜ਼ ਲੈ ਕੇ ਆਂਦੀ ਆ। ਅੱਗੋਂ ਜਿਹੜੇ ਵੀਰ ਨੇ ਪੈਸੇ ਲਾਉਣੇ ਆ ਦੋਸਤੋ, ਆਪਦੀ ਨਰਕ ਪਰਖਾ ਤਸੱਲੀ ਆ, ਤੁਸੀਂ ਆਪਦੇ ਹੱਥੀਂ ਅੱਖੀਂ ਵੇਖ ਕੇ, ਹੱਥੀਂ ਚੋ ਕੇ, ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਓ। ਬਾਕੀ ਪਸ਼ੂ ਚੰਗੇ ਸਾਫ ਸੁਥਰੇ ਆ, ਮੌਕੇ ਤੇ ਦਿਖਾਈ ਦੇ ਰਹੇ ਆ, ਚੰਗੀਆਂ ਸੁਥਰੀਆਂ ਵਹਿੜਾਂ ਨੇ, ਭੋਡੀਆਂ ਨੇ, ਠੀਕ ਹੈ ਜੀ। ਨਸਲ ਬਰੀਡ ਦੇ ਵਿੱਚ ਵੀ ਕ੍ਰੋਸ ਅੰਗ ਰੱਖਦੀਆਂ ਨੇ।
ਜਿੱਦਾਂ ਅੱਗੇ ਬਿਲਕੁਲ ਰੁੱਤ ਦੇ ਵਿੱਚ ਪਸ਼ੂ ਚੱਲਣਾ, ਉਹ ਜਿਹੜੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰਤੀ ਆ। ਬਾਕੀ ਆਓ ਆਪਦੀ ਚੋਵੋ, ਟਿੱਪੋ, ਤਸੱਲੀ ਕਰੋ, ਠੀਕ ਆ। ਬਲਜੀਤ, ਹੋਰ ਗੱਲਬਾਤ ਕੋਈ?
ਵਧੀਆ ਵੀਰ ਜੀ, ਠੀਕ ਠਾਕ ਆ।
ਤੇ ਨੰਬਰ ਕਰਕੇ ਸਾਂਝੇ ਆਪਣੇ।
ਨੰਬਰ ਆਪਣਾ 73407 40212।
ਹਾਂਜੀ, ਤੇ ਸੇਮੇ ਸ਼ਾਹਬਾਜ਼ਪੁਰ ਵੀਰ?
9814461449।
ਹਾਂਜੀ,
9814481449।
ਹਾਂ ਹਾਂ, ਚਿਹਰੇ ਤੇ ਸਮਾਈਲ ਵੀਰ ਸੇਮੇ ਸ਼ਾਹਬਾਜ਼ਪੁਰ ਤੇ ਇਸ ਤਰ੍ਹਾਂ ਰਹਿੰਦੀ ਆ, ਠੀਕ ਆ ਜੀ। ਤੇ ਵਪਾਰ ਦਾ ਕੰਮ ਆ ਦੋਸਤੋ ਵੀਰ ਬਲਜੀਤ ਸਿੰਘ ਹੋਣਾ ਦਾ, ਵਪਾਰ ਦਾ ਕੰਮ ਆ ਤੇ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਆ।
ਬਾਕੀ ਝੋਟੀ ਬੜੀ ਟੌਪ ਦੀ ਇੱਕ ਸਾਡੇ ਕੋਲ, ਝੋਟੀ ਬੜੀ ਟੌਪ ਦੀ ਕੋਲ ਸਾਡੇ, ਪਰ ਹੁਣ ਅਸੀਂ ਵੀਡੀਓ ਨਹੀਂ ਪਾ ਸਕਦੇ, ਉਹ ਦੂਰ ਆ।
ਹਾਂਜੀ, ਅੱਛਾ ਦੂਰ ਆ। ਤੇ ਜਰੂਰ ਝੋਟੀ ਸੂਆ ਦੱਸ ਦਿਓ ਕਿੰਨਵਾਂ ਸੂਈ ਹੈ ਆ,
ਦੂਜਾ ਸੂਆ ਝੋਟੀ ਆ, ਬਹੁਤ ਜ਼ਿਆਦਾ ਚੰਗੀ ਆ, ਦੁੱਧ ਦਊ 17-18 ਕਿਲੋ।
ਹੁਣ ਮੌਕੇ ਤੇ ਕੀ ਆ?
ਗੱਭਣ ਆ,
ਗੱਭਣ। ਕਿੰਨੇ ਕੁ ਦਿਨ ਲੈ ਜੂ?
ਦਿਨ ਲੈ ਜੂ 10
10 ਦਿਨ ਲੈ ਜੂ। ਲਓ ਦੋਸਤੋ, 10 ਦਿਨ ਲੈਂਦੀ ਆ, ਦੂਜਾ ਸੂਆ ਝੋਟੀ ਸੂਣ ਵਾਲੀ ਆ ਤੇ 16-17 ਲੀਟਰ ਵੀਰਾਂ ਦਾ ਵੀ ਹੱਸ ਕੇ ਦੁੱਧ ਭਰੂਗੀ। ਇਹ ਡਿਟੇਲ ਆ ਉਸ ਝੋਟੀ ਦੀ। ਤੇ ਆਪਣਾ ਵੀਰ ਸੇਮੇ, ਜਿਹੜੇ ਵੀਰ ਨੂੰ ਚਾਹੀਦੀ ਹੋਈ ਤੇ ਵੀਡੀਓ ਕਲਿੱਪ ਉਹਨੂੰ ਨੰਬਰ ਤੇ ਜ਼ਰੂਰ ਪਾ ਦਿਓ,
ਹਾਂਜੀ, ਵੀਡੀਓ ਪਾ ਦਾਂਗੇ ਆਪਾਂ WhatsApp ਤੇ।
ਪਾ ਦਾਂ।
ਵੀਡੀਓ ਪਾ ਦਿਆ ਜੇ।
ਹਾਂਜੀ ਹਾਂਜੀ
ਲਓ ਦੋਸਤੋ, ਇਹ ਨੰਬਰ ਤੇ ਵੀਡੀਓ ਕਲਿੱਪ ਮਿਲ ਜੂਗੀ ਜਿਹੜੇ ਵੀਰ ਨੂੰ ਝੋਟੀ ਚਾਹੀਦੀ ਆ।
ਹਾਂਜੀ, ਉਹ ਨਾ ਲੇਟ ਹੋ ਜਾਣੀ ਆ, ਆਉਂਦੇ ਹੀ ਆ, ਆਪਾਂ ਉਧਰੋਂ ਹੀ ਲਈ ਆ।
ਠੀਕ ਆ ਜੀ, ਠੀਕ ਆ ਜੀ, ਕੋਈ ਗੱਲ ਨਹੀਂ।
ਹਾਂਜੀ
ਲਓ ਦੋਸਤੋ, ਇਹ ਝੋਟੀ ਵੀ ਜਿਹੜੀ ਆ ਜਾਣੀ ਆ ਇਸ ਕਿੱਲੇ ਦੇ ਉੱਪਰ, ਉਹ ਝੋਟੀ ਦੀ ਡਿਟੇਲ ਸਾਂਝੀ ਕਰਤੀ ਆ। ਦਿਨ ਲੈ ਜੂ ਕਰਮਾਂ ਵਾਲੀ, ਹਜੇ 5 ਲੈ ਜੇ, 7 ਲੈ ਜੇ,
ਹਾਂਜੀ,
ਇਹ ਮੋਰਨੀ ਆ ਗਈ।
ਬਾਕੀ ਦਊਗੀ ਚੰਗਾ ਚੋਖਾ ਸੋਹਣਾ ਦੁੱਧ, ਕੋਈ 16-17 ਸੇਰੀ ਆ।
ਝੋਟੀ ਬਹੁਤ ਵੱਡੀ ਆ ਸੰਧੂ ਸਾਹਿਬ, ਉਹ ਤਾਂ ਭਾਵੇਂ 2.5 ਲੱਖ ਹੀ ਮੰਗੀ ਜਾਵੇ, ਜਾਇਜ਼ ਉਹਦਾ, ਪਰ ਦੇ ਦਾਂਗੇ ਜਾਇਜ਼, ਜਾਇਜ਼ ਦੇਵਾਂਗੇ ਜਾਇਜ਼।
ਠੀਕ ਆ ਜੀ, ਠੀਕ ਆ। ਰੇਟ ਬਿਲਕੁਲ ਜਾਇਜ਼ ਆ ਤੇ ਚੰਗੀ ਸਿੰਗੀ ਸੁੰਗੀ ਛੋਟੀ ਆ, ਪੁੱਠਾ ਪਾਠਾ ਚੌੜਾ, ਰਾਜੀ ਬਾਜੀ ਪੂਰੀ।
ਮੈਂ ਨਿੱਕੀ ਸਿੰਗੀ, ਮੈਂ ਨਾ ਪਰੇ ਬਾਤ
ਮੈਂ ਨਾ ਗੱਲਾਂ ਹੀ ਪਰੇ ਆ ਤੇ।
ਲੈ ਵੀ
ਸਰੀਰ ਹੀ
ਹਾਂ,
ਦੋਸਤੋ, ਲਓ ਦੋਸਤੋ, ਕੱਟੀ ਜਿਹੜੀ ਝੋਟੀ ਅਵੇਲੇਬਲ ਆ ਵੀਰ ਸੇਮੇ ਤੇ ਬਲਜੀਤ ਹੋਣਾ ਦੇ ਕੋਲ, ਜਰੂਰ ਸੰਪਰਕ ਕਰ ਲਿਓ।
ਮੋਰਨੀ ਵਰਗਾ ਆ ਕੇ।
ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।